ਆਪਾਂ ਜੀ ਚੰਗੀ ਵਾਟ ਲੈ ਕੇ ਗਏ ਆਪਣੇ ਖੂਹ ਵੱਲ ਨੂੰ ਤੇ ਆਪਾਂ ਜੀ ਹੁਣ ਕੈਰੋ ਲੈ ਕੇ ਗਏ ਸੀਗੇ ਤੇ ਮਗਰ ਨਵੋ ਜੈਕੀ ਲੈ ਕੇ ਆਉਂਦੇ। ਆਪਾਂ ਜੀ ਮਗਰ ਉੱਲੂ ਵਾਲੀਆਂ ਲਾਈਟਾਂ ਲਾਉਣ ਲੱਗੇ ਆ ਜੀ। ਜੀ ਪੱਠੇ ਜੀ ਆਪਾਂ ਜ਼ਿਆਦਾ ਓਵਰਲੋਡ ਕਰ ਲਏ ਆ। ਤੇ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜੀ ਅੱਜ ਆਪਾਂ ਆਏ ਨਿਊ ਵੀਡੀਓ ਦੇ ਵਿੱਚ। ਤੇ ਜੀ ਆਪਣੀ ਇੱਧਰ ਮਸ਼ੀਨਾਂ ਦੀ ਰਿਪੇਅਰਿੰਗ ਚੱਲਦੀ ਪਈ ਆ ਤੇ ਆਪਣਾ ਜਰਮਨ ਸ਼ਿਫਟ ਵੀ ਜੀ ਇੱਧਰ ਬੰਨ੍ਹਿਆ ਹੋਇਆ ਆ ਤੇ ਆਪਾਂ ਤੁਹਾਨੂੰ ਦਿਖਾਉਂਦੇ ਬਾਅਦ ਚੋਂ। ਤੇ ਆਪਣੀ ਜੀ ਮਸ਼ੀਨਾਂ ਦੀ ਰਿਪੇਅਰਿੰਗ ਚੱਲਦੀ ਤੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਤੇ ਜੀ ਬਿੰਦੂ ਤੇ ਸਰਿੰਦਰ ਲੱਗੇ ਹੋਏ ਆ। ਤੇ ਬਲੇਡ ਬਲੂਟ ਬਦਲਦੇ ਪਏ ਆ ਮਸ਼ੀਨਾਂ ਦੇ। ਤੇ ਆਪਾਂ ਤੁਹਾਨੂੰ ਆਪਣਾ ਹੁਣ ਜਰਮਨ ਸ਼ਿਫਟ ਵੀ ਦਿਖਾਉਣੇ ਆ। ਇੱਥੇ ਮੀਂਹ ਪੈਂਦਾ ਪਿਆ ਸੀਗਾ ਜੀ ਤੇ ਆਪਣੇ ਰਿਪੇਅਰਿੰਗ ਪੂਰੀ ਚੱਲਦੀ ਪਈ ਮਸ਼ੀਨਾਂ ਦੀ, ਤੇ ਉਹਦੇ ਕਰਕੇ ਜੀ ਆਪਾਂ ਮਹਿੰਦਰਾ ਵੀ ਇੱਥੇ ਬਾਹਰ ਕੱਢਿਆ ਹੋਇਆ ਆ। ਤੇ ਆਪਣੇ ਟਰੈਕਟਰ ਤੇ ਜੀ ਮਿਊਜ਼ਿਕ ਸਿਸਟਮ ਵੀ ਥੋੜ੍ਹਾ ਜਿਹਾ ਠੀਕ ਕੀਤਾ ਸੀਗਾ। ਤੇ ਆਪਣੇ ਹੁਣ ਇੱਥੇ ਹੀ ਆ ਜੀ ਖੜ੍ਹੇ ਦੋਨੇ ਟਰੈਕਟਰ, ਹਾਲੈਂਡ ਵੀ। ਤੇ ਆਪਾਂ ਉਹਨਾਂ ਤੇ ਦੂਜਾ ਇੱਕ ਤੇ ਡੈਕ ਲਾਉਣੇ ਆ ਜੀ, ਇੱਕ ਤੇ ਸਾਰਾ ਕੀਤਾ ਹੋਇਆ ਸਿਸਟਮ ਚਾਲੂ। ਤੇ ਕਰਦੇ ਪਏ ਆ ਜੀ ਮਸ਼ੀਨਾਂ ਰਿਪੇਅਰਿੰਗ ਇਹ ਹੋਏ ਆ।
ਇੱਥੇ ਮੀਂਹ ਬਹੁਤ ਤੇਜ਼ ਹੋ ਗਿਆ ਆ।
ਆਪਾਂ ਜੀ ਮਗਰ ਉੱਲੂ ਵਾਲੀਆਂ ਲਾਈਟਾਂ ਲਾਉਣ ਲੱਗੇ ਆ ਜੀ, ਦੋ ਛਤਰੀ ਦੇ ਉੱਤੇ। ਜੀ ਪੱਠੇ ਜੀ ਆਪਾਂ ਜ਼ਿਆਦਾ ਓਵਰਲੋਡ ਕਰ ਲਏ ਆ ਜੀ। ਪੱਠੇ ਜੀ ਅੱਜ ਸਰਿੰਦਰ ਹੁਣਾਂ ਜ਼ਿਆਦਾ ਓਵਰਲੋਡ ਕਰਕੇ ਪਾ ਤੇ ਸੀ। ਤੇ ਰੇੜਾ ਦੇਖੋ ਜੀ, ਆਹ ਦੇ ਕਿੱਦਾਂ ਹੁੰਦਾ ਪਿਆ ਤੇ ਟੁੱਟਣ ਨੂੰ ਫਿਰਦਾ ਜੀ। ਛੇ ਪੰਡਾਂ ਜੀ ਏਦਾਂ ਆ ਪਈਆਂ ਹੋਈਆਂ। ਉਹ ਦੇਖੋ ਜੀ ਕੀ ਹੁੰਦਾ ਪਿਆ। ਤੇ ਪੱਠੇ ਇਹਨਾਂ ਨੇ ਜ਼ਿਆਦਾ ਓਵਰਲੋਡ ਕਰ ਲਏ ਆ, ਦੋ ਕੁ ਦਿਨਾਂ ਦਾ ਇਕੱਠਾ ਹੀ ਲੈ ਆਏ ਆ ਸਟਾਕ। ਤੇ ਇੰਨਾ ਪਰ ਇਹਨਾਂ ਨੇ ਟਾਈਮ ਕੱਢਣਾ ਨੀ, ਜਾਤੀ ਖਰਾਬ ਹੋ ਜਾਣੇ ਆ। ਤੇ ਰੇੜਾ ਚੱਕ ਹੋਈ ਜਾਂਦਾ ਮੂਹਰਿਓਂ। ਮਸੀਂ ਲੈ ਕੇ ਆਏ ਆ ਜੀ ਹੌਲੀ ਹੌਲੀ। ਤੇ ਹੁਣ ਮਾਨੀ ਬੈਕ ਲਾਉਣ ਲੱਗਾ ਆ। ਤੇ ਆਪਾਂ ਜੀ ਧੁੱਪ ਨਿਕਲੀ ਤੇ ਆਪਣੇ ਜਰਮਨ ਸ਼ਿਫਟ ਨੂੰ ਵੀ ਨਵ੍ਹਾਉਣਾ ਅੱਜ। ਦੇਖੋ ਜੀ ਚੱਕ ਹੋਈ ਜਾਂਦਾ ਆ। ਦੇਖੋ ਜੀ ਆਹ ਦੇ ਕਿੱਦਾਂ ਲੱਦੇ ਪਏ ਆ। ਤੁਸੀਂ ਦੇਖ ਸਕਦੇ ਆ, ਕੰਮ ਓਵਰਲੋਡ ਹੀ ਕੀਤਾ ਹੋਇਆ। ਸਕਦੇ ਤੁਸੀਂ ਆ ਵੀ ਗੁੱਲੀ ਜੀ ਵਿੰਗੀ ਹੋ ਗਈ ਜਿੰਨਾ ਲੈ ਕੇ ਆਉਂਦੇ ਆ। ਜੀ ਇਹਨੂੰ ਜਰਮਨ ਸ਼ਿਫਟ ਨੂੰ ਲਿਬੜਿਆ ਪਿਆ ਸੀਗਾ ਇਹ, ਮੀਂਹ ਮੂੰਹ ਪਿਆ ਦੋ ਕੁ ਦਿਨ। ਤੇ ਅੱਜ ਹੀ ਆਪਾਂ ਸੋਚਿਆ ਨਵ੍ਹਾ ਦਿੰਦੇ ਆ ਇਹਨੂੰ। ਤੇ ਜਿਹਨਾਂ ਨੂੰ ਆਪਾਂ ਇਹ ਦਿੱਤਾ ਸੀਗਾ, ਉਹ ਉਹਨਾਂ ਨੇ ਮਾੜਾ ਬਹੁਤ ਕਰਤਾ। ਦੇਖੋ ਜੀ, ਆਹ ਤੇ ਕਿੰਨਾ ਲਿੱਸਾ ਹੋਇਆ ਆ।
ਤੰਬੂ ਲਾ ਲਈਏ ਉੱਥੇ ਟਰੈਕਟਰ।
ਪ੍ਰੈਸ਼ਰ ਥੋੜ੍ਹਾ ਘੱਟ ਕਰਿਓ ਨਾ। ਕਰ ਦੇ, ਦੇਖ ਲੈ। ਤੇ ਆਪਣਾ ਜੈਕੀ ਜੀ ਦੇਖਦਾ ਪਿਆ ਆ। ਦੇਖੋ ਜੀ ਕਿੱਦਾਂ ਕਰਦਾ ਪਿਆ। ਨਵ੍ਹਾਇਆ ਸੀਗਾ, ਹੁਣ ਸੁੱਕ ਸੁੱਕ ਗਿਆ ਆ ਐਨ। ਤੇ ਆਪਣੀ ਬੱਕਰੀ ਵੀ ਜੀ ਇੱਥੇ ਖੜ੍ਹੀ ਦੇਖਦੀ। ਭਾਈ ਇਹਨੂੰ ਆਟਾ ਕਿਹੋ ਜਿਹੀ ਘੁਮਾਉਣ ਵੀ ਲੈ ਕੇ ਜਾਣਾ ਆ। ਤੇ ਬਿੰਦੂ ਵੀ ਜੀ ਵੱਛੀਆਂ ਨੂੰ ਪਾਣੀ ਡਾਹੁੰਦਾ ਪਿਆ। ਤੇ ਆਹ ਜੀ ਆਪਣਾ ਲੀਜਾ ਤੇ ਕੈਰੋ ਇੱਥੇ ਬੰਨ੍ਹੇ ਹੋਏ ਆ। ਤੇ ਕੈਰੋ ਜੀ ਦੇਖੋ ਕਿੱਦਾਂ ਟੱਪਣ ਲੱਗਾ ਆ। ਲੀਜਾ ਵਾਸੀਆਂ ਜਿਹੀਆਂ ਮਾਰੀ ਜਾਂਦੀ ਆ। ਆਪਣੀ ਬਿੱਲੀਆਂ ਦਾ ਦੁੱਧ ਦਾ ਵੀ ਟਾਈਮ ਹੋਇਆ ਜੀ, ਤਿੰਨੋਂ ਆ ਗਈਆਂ ਆ। ਤੇ ਆਪਣੇ ਉਹਦੀ ਕੁੱਤੇ ਦੀ ਵੀ ਜੀ ਆਹ ਦੁੱਧ 'ਚ ਭਿਉਂ ਕੇ ਰੱਖਿਆ ਹੋਇਆ ਆ। ਤੇ ਆਹ ਵੀ ਜੀ ਦੇਖੋ ਜੀ ਕਿੱਦਾਂ ਕੋਲ ਕੋਲ ਆਉਣ ਲੱਗੀਆਂ ਹੋਈਆਂ, ਇਹਨਾਂ ਦਾ ਵੀ ਟਾਈਮ ਹੋਇਆ। ਸੁਰਿੰਦਰ ਤੇ ਬਿੰਦੂ ਵੀ ਜੀ ਪੱਲੀਆਂ ਸੁੱਟਣ ਲੱਗ ਗਏ ਆ ਮੀਂਹ ਮੂੰਹ ਤੋਂ। ਤੇ ਆਪਣਾ ਇੱਥੇ ਖੜ੍ਹਾ ਆ, ਬੰਨ੍ਹਿਆ ਹੋਇਆ ਜੀ ਆਪਾਂ ਨਵ੍ਹਾ ਨਵ੍ਹੂ ਕੇ ਜਾਂਦਾ ਇੱਥੇ ਹੀ। ਤੇ ਵੀ ਆਪਾਂ ਇਹਨੂੰ ਹੁਣ ਸਾਈਡ ਤੇ ਬਾਅਦ ਚੋਂ ਬੰਨ੍ਹਾਂਗੇ। ਤੇ ਜੀ ਨਵੋ ਲੈ ਕੇ ਜਾਂਦਾ ਪਿਆ ਇਹਨੂੰ, ਤੇ ਨਵੋ ਘੁਮਾਉਂਦਾ ਪਿਆ ਇਹਨੂੰ। ਦੇਖ ਸਕਦੇ ਆ ਤੁਸੀਂ, ਨਵੋ ਨੂੰ ਡਰ ਵੀ ਨਹੀਂ ਲੱਗਦਾ ਪਿਆ ਇਹ ਤੋਂ। ਜਿੱਦਣ ਲੈ ਕੇ ਆਂਦੇ ਡਰਦਾ ਬਹੁਤ ਪਿਆ ਸੀ ਇਹ ਤੋਂ। ਉਹ ਵੀ ਜੀ ਲੈ ਕੇ ਆਉਂਦੇ ਪਏ ਆ। ਤੇ ਮਾਨੀ ਵੀ ਆ ਗਿਆ, ਜਾਂਦਾ ਪਿਆ ਕਿਤੇ। ਆਪਾਂ ਜੀ ਚੰਗੀ ਬਾਟ ਲੈ ਕੇ ਗਏ ਆਪਣੇ ਖੂਹ ਵੱਲ ਨੂੰ। ਤੇ ਆਪਾਂ ਜੀ ਹੁਣ ਕੈਰੋ ਲੈ ਕੇ ਗਏ ਸੀਗੇ। ਤੇ ਮਗਰ ਨਵੋ ਜੈਕੀ ਲੈ ਕੇ ਆਉਂਦਾ ਪਿਆ। ਮਗਰ ਰੱਖ ਇਹਨੂੰ, ਲੜ ਪੈਣਾ ਇਹਨਾਂ ਨੇ। ਤੇ ਆਪਾਂ ਸੋਟੀ ਵੀ ਲੈ ਲਈ ਕੁੱਤੇ ਕੱਤਿਆਂ ਤੋਂ। ਤੇ ਜੀ ਆਪਣਾ ਕੈਰੋ ਵੀ ਘੁਮਾ ਕੇ ਲਿਆਂਦਾ ਸੀ ਸਵੇਰ ਨੂੰ, ਆਪਾਂ ਫੇਰ ਲੀਜਾ ਵੀ ਲੈ ਕੇ ਜਾਵਾਂਗੇ। ਤੇ ਆਪਣਾ ਜੈਕੀ ਵੀ ਆਪਾਂ ਘੁਮਾ ਲਿਆਂਦਾ ਆ। ਤੇ ਇਹਨੂੰ ਵੀ ਇੱਥੇ ਬੰਨ੍ਹਤਾ, ਹਨੇਰਾ ਜਿਹਾ ਹੋ ਗਿਆ ਸੀ। ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ, ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਬਾਏ ਬਾਏ।